CPI ਅਤੇ CPIM ਦੇ ਖਡੂਰ ਸਾਹਿਬ ਹਲਕੇ ਤੋਂ ਸਾਂਝੇ ਉਮੀਦਵਾਰ ਗੁਰਦਿਆਲ ਸਿੰਘ ਨੇ ਖਡੂਰ ਸਾਹਿਬ ਤੋਂ ਕਾਗਜ਼ ਦਾਖਲ ਕਰਨ ਤੋਂ ਪਹਿਲਾਂ ਤਰਨਤਾਰਨ ਵਿਖੇ ਵਿਸ਼ਾਲ ਇਕੱਠ ਕੀਤਾ। CPIM ਦੇ ਤਰਨਤਾਰਨ ਜ਼ਿਲ੍ਹੇ ਦੇ ਆਗੂ ਹੀਰਾ ਸਿੰਘ ਕੰਡਿਆਵਾਲਾ, ਰਸ਼ਪਾਲ ਸਿੰਘ ਮੱਖੂ, ਜ਼ਿਲ੍ਹਾ ਸਕੱਤਰ ਫਿਰੋਜ਼ਪੁਰ, ਅੰਮ੍ਰਿਤਸਰ ਦਿਹਾਤੀ ਦੇ ਆਗੂ ਸ਼ੇਰਗਿੱਲ, ਪੰਜਾਬ ਇਸਤਰੀ ਸਭਾ ਦੀ ਸੂਬਾਈ ਪ੍ਰਧਾਨ ਰਜਿੰਦਰਪਾਲ ਕੌਰ ਦੀ ਪ੍ਰਧਾਨਗੀ ਹੇਠ ਇਕੱਠ ਕੀਤਾ ਗਿਆ। ਇਕੱਠ ਨੂੰ ਸੰਬੋਧਨ ਕਰਦਿਆਂ CPIM ਦੇ ਸੂਬਾ ਸਕੱਤਰ ਸੁਖਵਿੰਦਰ ਸਿੰਘ ਸੇਖੋਂ ਤੇ CPI ਦੇ ਸੂਬਾ ਸਕੱਤਰ ਬੰਤ ਸਿੰਘ ਬਰਾੜ ਨੇ ਕਿਹਾ ਕਿ ਵੋਟਾਂ ਦਾ ਅਸਲੀ ਹੱਕਦਾਰ ਗੁਰਦਿਆਲ ਸਿੰਘ ਹੀ ਹੈ, ਜੋ ਪਾਰਲੀਮੈਂਟ ਦੇ ਮੈਂਬਰ ਤੋਂ ਇਲਾਵਾ ਵੀ ਦਿਨ ਰਾਤ ਜਨਤਾ ਦੀ ਸੇਵਾ ਕਰਦਾ ਹੈ। ਇਸ ਦੌਰਾਨ ਉਹਨਾਂ ਦੇ ਵੱਲੋਂ ਹੋਰ ਕੀ ਕੀ ਕਿਹਾ ਗਿਆ, ਆਓ ਇੱਕ ਵਾਰੀ ਸੁਣਦੇ ਹਾਂ।
ਅੱਜ ਅਸੀਂ ਕਾਮਰੇਡ ਗੁਰਦਿਆਲ ਸਿੰਘ ਜਿਹੜੇ ਕੈਂਡੀਡੇਟ ਨੇ CPI ਵੱਲੋਂ, ਜਿਹਨੂੰ ਸਾਂਝੇ ਤੌਰ ਦੇ ਉੱਤੇ CPI ਅਤੇ CPIM ਵੱਲੋਂ ਅਸੀਂ ਪੰਜਾਬ ਦੇ ਅੰਦਰ 4 ਸੀਟਾਂ ਦੇ ਉੱਤੇ ਇਲੈਕਸ਼ਨ ਲੜਨ ਜਾ ਰਹੇ ਹਾਂ, ਜਿਹਦੇ 'ਚ ਅਸੀਂ ਕੇਂਦਰ ਦੇ ਅੰਦਰ ਜੋ ਪਾਰਲੀਮੈਂਟ ਦਾ ਚੁਣਾਵ ਹੈ, ਕਾਰਪੋਰੇਟ ਤੇ ਫਿਰਕੂ ਗੱਠਜੋੜ ਨੂੰ ਹਰਾਉਣਾ ਸਾਡਾ ਮੁੱਖ ਏਜੰਡਾ ਹੈ। ਨਾਲ ਦੀ ਨਾਲ ਸਾਡਾ ਕਮਿਊਨਿਸਟਾਂ ਦਾ ਇਹ ਵੀ ਕਹਿਣਾ ਹੈ ਵੀ ਜਿਹੜਾ NSA ਆ, ਯੂਆਪਾ ਹੈ, PMLA act ਨੇ ਅਤੇ ਧਰਮ ਨਿਰਪੱਖ ਜਮਹੂਰੀ ਸਰਕਾਰ ਦੇ ਗਠਨ ਤੋਂ ਬਾਅਦ ਸਾਡੀ ਸ਼ਕਤੀ ਦੇ ਨਾਲ ਅਸੀਂ ਉਹਨਾਂ ਕਾਨੂੰਨਾਂ ਦੀ ਸਮਾਪਤੀ ਕਰਾਵਾਂਗੇ। ਅਤੇ ਨਾਲ ਨਾਲ ਅਸੀਂ ਇਹ ਵੀ ਕਹਿੰਦੇ ਹਾਂ ਵੀ ਜਿਹੜੀ ਅਗਨੀਵੀਰ ਸਕੀਮ ਸੀ ਉਸ ਨੂੰ ਰੱਦ ਕਰਕੇ ਰੈਗੂਲਰ ਭਰਤੀ ਹੈ ਜਿਹੜੀ ਉਹ ਸ਼ੁਰੂ ਕੀਤੀ ਜਾਏਗੀ, ਜਿਹੜੇ ਮਿਲਟਰੀ ਦੇ ਅੰਦਰ 4 ਸਾਲਾ ਅਗਨੀਵੀਰ ਸਕੀਮ ਲੈ ਕੇ ਆਏ ਸੀ, ਤੋਂ ਉਸ ਨੂੰ ਰੱਦ ਕਰਕੇ। ਅਤੇ ਪੁਰਾਣੀ ਪੈਨਸ਼ਨ ਸਕੀਮ ਦਾ ਸਵਾਲ ਵੀ ਅਸੀਂ ਸਮਝਦੇ ਹਾਂ ਵੀ ਉਸ ਨੂੰ ਬਹਾਲ ਕੀਤਾ ਜਾਏਗਾ। ਬੁਢਾਪਾ, ਵਿਧਵਾ, ਅੰਗਹੀਣ ਜਿਹੜੀ ਪੈਨਸ਼ਨ ਹੈ ਉਹ ਘੱਟੋ ਘੱਟ 6000 ਮਤਲਬ ਹੋਏਗੀ। ਮਹਿੰਗਾਈ ਦੇ ਮੁਤਾਬਕ ਫਿਰ ਉਹਦੇ 'ਚ ਵੀ ਵਾਧਾ ਹੋਏਗਾ। ਜਿਹੜਾ ਇਹ ਮਜ਼ਾਕ ਕਰਦੇ ਆ ਬਜ਼ੁਰਗਾਂ ਨਾਲ, ਵਿਧਵਾਵਾਂ ਨਾਲ ਜਾਂ ਅੰਗਹੀਣਾਂ ਨਾਲ, ਉਹ ਕਮਿਊਨਿਸਟ ਪਾਰਟੀਆਂ ਸਮਝਦੀਆਂ ਨੇ ਕਿ ਇਹ ਨਹੀਂ ਹੋਣ ਦਿੱਤਾ ਜਾਏਗਾ। ਮਿਨੀਮਮ ਪੈਨਸ਼ਨ ਜੇ ਕਿਸੇ ਨੇ ਗੁਜ਼ਾਰਾ ਕਰਨਾ ਤਾਂ 6000 ਪੈਨਸ਼ਨ ਚਾਹੀਦੀ ਹੈ। ਔਰ ਦੇਸ਼ ਦੀ ਸਰਕਾਰ ਜਿਹੜੀ ਰਾਮ ਮੰਦਰ ਦੇ ਉਦਘਾਟਨ ਤੱਕ ਇਹ ਸਮਝਦੀ ਸੀ ਵੀ ਅਸੀਂ 400 ਪਾਰ, ਹੁਣ ਬੋਰਡ ਵੀ ਬਹੁਤ ਲੱਗੇ ਆ ਪੰਜਾਬ 'ਚ 400 ਪਾਰ, ਪਰ ਹੁਣ ਜਿਉਂ-ਜਿਉਂ ਚੋਣ ਅੱਗੇ ਵੱਧ ਰਹੀ ਆ, ਉਹ 400 ਪਾਰ ਵਾਲਾ ਜਿਹੜਾ ਉਹਨਾਂ ਦਾ ਅੰਕੜਾ ਸੀ ਜਾਂ ਜੋ ਉਹਨਾਂ ਨੇ ਅੰਕਿਆ ਸੀਗਾ ਦੇਸ਼ ਦੇ ਸੰਵਿਧਾਨ ਨੂੰ ਬਦਲੀ ਕਰਨ ਲਈ, RSS ਦੇ ਮੁਤਾਬਕ ਦੇਸ਼ ਦੇ ਸੰਵਿਧਾਨ ਨੂੰ ਬਦਲ ਦੇਣ ਦਾ ਜਿਹੜਾ ਉਹਨਾਂ ਦਾ ਇੱਕ ਮਨਸਾ ਸੀ, ਸਾਡਾ ਇਹ ਮੰਨਣਾ ਹੈ ਕਿ ਦੇਸ਼ ਦੇ ਲੋਕ ਇਸ ਸਾਜ਼ਿਸ਼ ਨੂੰ, ਕਾਰਪੋਰੇਟ ਤੇ ਫਿਰਕੂਆਂ ਦੇ ਗੱਠਜੋੜ ਦੀ ਇਹ ਸਾਜ਼ਿਸ਼ ਨੂੰ ਬੁਰੀ ਤਰ੍ਹਾਂ ਫੇਲ ਕਰ ਦੇਣਗੇ ਔਰ ਮੋਦੀ ਕਿਸੇ ਕੀਮਤ 'ਤੇ ਵੀ ਇਸ ਚੋਣ ਦੇ ਵਿੱਚ ਜਿੱਤ ਕੇ ਨਹੀਂ ਆ ਸਕਦਾ। ਉਹਦੇ ਵਾਸਤੇ ਇੱਕ ਸਭ ਤੋਂ ਵੱਡੀ ਭੂਮਿਕਾ ਜਿਹੜੀ ਉਹ ਅਸੀਂ ਕੀਤੀ ਆ ਦੇਸ਼ ਦੇ ਅੰਦਰ ਕਮਿਊਨਿਸਟਾਂ ਦੇ ਵੱਲੋਂ ਹੋਈ, ਜਿਹੜਾ ਚੋਣ ਫੰਡ ਸੀ ਬਾਂਡ ਸਿਸਟਮ ਦੇ ਰਾਹੀਂ ਲੈਣ ਦਾ ਜਿਹੜਾ ਮੋਦੀ ਸਰਕਾਰ ਨੇ ਪਿਛਲੀ ਟਰਮ 'ਚ ਫੈਸਲਾ ਕਰਿਆ ਸੀ ਵੀ ਪੈਸਾ ਜਿਹੜਾ ਚੋਣ ਫੰਡ ਪੋਲੀਟੀਕਲ ਪਾਰਟੀਆਂ ਲੈ ਸਕਦੀਆਂ ਨੇ, ਨਾ ਕਿਸੇ ਪੋਲੀਟੀਕਲ ਪਾਰਟੀ ਦਾ ਪਤਾ ਲੱਗੇਗਾ ਕਿਹਨੂੰ ਕਿੰਨੇ ਪੈਸੇ ਗਏ ਆ ਅਤੇ ਨਾ ਜਿਹੜਾ ਕਾਰਪੋਰੇਟ ਹਾਊਸਜ ਨੇ ਦੇਣੇ ਆ ਪੈਸੇ ਉਹਨਾਂ ਦਾ ਪਤਾ ਲੱਗੇਗਾ। ਉਹਦੇ ਵਾਸਤੇ CPIM ਵੱਲੋਂ ਇੱਕ ਪਟੀਸ਼ਨ ਫਾਈਲ ਕੀਤੀ ਗਈ ਕਾਮਰੇਡ ਜਨਰਲ ਸੈਕਟਰੀ ਦੇ ਵੱਲੋਂ, ਸੀਤਾਰਾਮ ਯੇਚਰੀ ਹੋਣਾ ਵੱਲੋਂ, ਬਾਕੀ NGO ਸਨ। ਸਾਨੂੰ ਇਸ ਗੱਲ ਦਾ ਫਖਰ ਵੀ ਹੈ ਕਿ ਅੱਜ ਦੇਸ਼ ਦੇ ਅੰਦਰ ਜੇ ਕਾਰਪੋਰੇਟ ਹਾਊਸਜ ਤੋਂ ਪੈਸਾ ਲੈ ਕੇ ਚੋਣ ਨਹੀਂ ਲੜੀ ਜਾ ਰਹੀ ਤਾਂ ਉਹ ਸਿਰਫ ਕਮਿਊਨਿਸਟ ਹੀ ਹੈ। ਕਮਿਊਨਿਸਟਾਂ ਤੋਂ ਬਗੈਰ ਬਾਕੀ ਸਾਰੇ ਹੀ ਇਸ ਹਮਾਮ ਵਿੱਚ ਨੰਗੇ ਆ। ਇਹ ਭੂਮਿਕਾ ਵੀ ਅਸੀਂ ਅਦਾ ਕੀਤੀ ਹੈ। ਉਹ ਆਉਣ ਤੋਂ ਬਾਅਦ ਹਾਲਤ ਇਹ ਬਣੀ, ਹੁਣ 180 ਤੋਂ 225 ਤੱਕ ਜਾ ਕੇ ਫੁੱਲ ਸਟਾਪ ਲੱਗ ਜਾਂਦਾ, ਜਿਹੜੇ 400 ਪਾਰ ਦਾ ਨਾਅਰਾ ਦਿੰਦੇ ਸੀ। ਹੁਣ ਜਿੰਨੇ ਚੈਨਲ ਆ ਰਹੇ ਆ, ਗੋਦੀ ਮੀਡੀਆ ਬੋਲ ਰਿਹਾ, ਉਹ ਸਾਰਿਆਂ ਦਾ ਡਾਊਨਫਾਲ ਹੋ ਗਿਆ। ਹੁਣ ਉਹ ਉੱਪਰ ਨੂੰ ਨਹੀਂ ਜਾ ਰਹੇ, ਥੱਲੇ ਨੂੰ ਆ ਰਹੇ। ਪਰ ਨਾਲ ਦੀ ਨਾਲ ਅਸੀਂ ਇਸ ਗੱਲ 'ਤੇ ਵੀ ਚਿੱਠੀ ਲਿਖੀ ਆ ਕਾਮਰੇਡ ਜਨਰਲ ਸੈਕਟਰੀ ਵੱਲੋਂ, ਯੇਚਰੀ ਹੋਣਾ ਵੱਲੋਂ, ਵੀ ਜਿਹੜੀ VOTING percentage ਜਿਹੜਾ ਪਹਿਲਾ ਅੰਕੜਾ ਆਇਆ ਉਸ ਤੋਂ ਬਾਅਦ ਜੇ ਵਾਧਾ ਹੋ ਸਕਦਾ, ਜਿਹੜੀ ਬਾਈ ਡਾਕ ਵੋਟਾਂ ਆਉਣੀਆਂ ਨੇ, ਇੰਪਲਾਈ ਦੀਆਂ ਵੋਟਾਂ ਆਉਣੀਆਂ ਨੇ, ਉਹ ਕਿਸੇ ਵੀ ਹੱਦ 'ਚ 1.5 ਤੋਂ 2% ਤੱਕ ਵਾਧਾ ਹੋ ਸਕਦਾ, 6% ਦਾ ਵਾਧਾ ਨਹੀਂ ਹੋ ਸਕਦਾ। ਅਸੀਂ ਉਹ 'ਤੇ ਇਤਰਾਜ਼ ਜਤਾਇਆ ਪਾਰਟੀ ਵੱਲੋਂ ਵੀ ਉਹ ਵਾਧਾ ਜਿਹੜਾ ਹੈ ਉਹਦੇ ਬਾਰੇ ਸਪਸ਼ਟ ਕਰੇ ਮੁੱਖ ਚੋਣ ਕਮਿਸ਼ਨ। ਜੇ ਇਸ ਤਰ੍ਹਾਂ ਤੁਸੀਂ ਚੋਣ ਨੂੰ ਗੜਬੜ ਕਰਨਾ ਚਾਹੁੰਦੇ ਹੋ ਤਾਂ ਇਹ ਟੋਲਰੇਟ ਨਹੀਂ ਹੋਏਗਾ ਅਤੇ ਦੇਸ਼ ਦੀ ਜਿਹੜੀ ਜਮਹੂਰੀਅਤ ਆ ਅਤੇ ਉਹਦੇ ਨਾਲ ਤੁਸੀਂ ਬਹੁਤ ਜ਼ਿਆਦਾ ਵਧੀਕੀ ਕਰ ਰਹੇ ਹੋ ਅਤੇ ਇਹਦਾ ਜਵਾਬ ਕਰਨਾ ਚਾਹੀਦਾ। ਇਹਦੇ 'ਤੇ ਵੀ ਅਸੀਂ ਇਨੀਸ਼ੀਏਟਿਵ ਲਿਆ, ਕਿਉਂਕਿ ਹੋਰ ਉਹਨਾਂ ਕੋਲ ਕੋਈ ਯਤਨ ਨਹੀਂ ਫਿਰਕੂ ਧਰੁਵੀਕਰਨ ਤੋਂ ਸਿਵਾਏ। ਤਾਂ ਹੁਣ ਮੋਦੀ ਜਿਹੜਾ ਹੈ ਦੇਸ਼ ਦਾ ਪ੍ਰਧਾਨ ਮੰਤਰੀ, ਉਹ ਬੁਰੀ ਤਰ੍ਹਾਂ ਬੌਖਲਾਹਟ ਵਿੱਚ ਆ ਅਤੇ ਘੱਟ ਗਿਣਤੀਆਂ ਨੂੰ ਲਗਾਤਾਰ ਟਾਰਗੇਟ ਕਰ ਰਿਹਾ ਅਤੇ ਹੁਣ ਇਸ ਬੌਖਲਾਹਟ ਵਿੱਚ ਆ ਗਿਆ। ਇੱਕ ਗੱਲ ਹੋਰ ਸਪਸ਼ਟ ਹੋ ਗਈ, ਉਹਦੀ ਹਾਰ ਦਾ ਜਿਹੜਾ ਸਪਸ਼ਟ ਦਿਸ ਰਿਹਾ। ਹੁਣ ਉਹ ਪਰਸੋਂ ਚੌਥੇ ਦਾ ਬੋਲ ਰਿਹਾ ਵੀ ਜਿਹੜੇ ਅਦਾਨੀ ਤੇ ਅੰਬਾਨੀ ਨੇ ਉਹ ਪੈਸੇ ਰਾਹੁਲ ਨੂੰ ਦੇ ਰਹੇ ਨੇ। ਇਹਦਾ ਮਤਲਬ ਹੈ ਜੇ ਅਦਾਨੀਆਂ ਤੇ ਅੰਬਾਨੀਆਂ ਨੇ ਹੱਥ ਘੁੱਟ ਲਿਆ ਇਸ ਚੋਣ 'ਚ, ਤਦ ਵੀ ਮੋਦੀ ਹਾਰ ਰਿਹਾ ਵਾ, ਤੇ ਉਹ ਆਪਣੇ ਆਪ ਐਡਮਿਟ ਕਰ ਰਿਹਾ, ਤਾਂ ਵੀ ਮੋਦੀ ਹਾਰ ਰਿਹਾ, ਆਪਣੀ ਹਾਰ ਨੂੰ ਉਹ ਕਬੂਲ ਕਰ ਰਿਹਾ ਕਿਸੇ ਵੀ ਤਰੀਕੇ ਨਾਲ। ਤੇ ਕਿਉਂਕਿ ਜਿਹੜਾ ਕਾਰਪੋਰੇਟ ਹਾਊਸਜ ਨੇ, ਉਹਨਾਂ ਨੇ ਜਿੱਤਣ ਵਾਲੇ ਨੂੰ ਪੈਸੇ ਦੇਣੇ ਹੁੰਦੇ ਆ, ਹਾਰਨ ਵਾਲੇ ਨੂੰ ਨਹੀਂ ਦਿੰਦੇ ਹੈ। ਉਹ ਫਿਰ ਹੱਥ ਘੁੱਟਣਾ ਹੀ ਆ ਕੁਦਰਤੀ ਤੌਰ 'ਤੇ। ਜੇ ਉਹ ਸਰਕਾਰ ਚੇਂਜ ਹੁੰਦੀ ਹੈ ਤਾਂ ਅਗਲਾ ਕਹਿੰਦਾ ਅਸੀਂ ਕਿਆ ਲੈਣਾ ਹੈ। ਕੋਈ ਹਾਲਾਤ ਬਣੇ ਹੋਏ ਨੇ ਜਿਹੜਾ ਮੋਦੀ ਖੁਦ ਬਖਲਾਹਟ ਦੇ ਵਿੱਚੋਂ ਬੋਲ ਰਿਹਾ, ਤੇ ਉਹਦੀ ਬਖਲਾਹਟ ਇਹ ਦੱਸਦੀ ਆ ਕਿ ਚੋਣਾਂ ਬੁਰੀ ਤਰ੍ਹਾਂ ਹਾਰ ਰਿਹਾ। ਵੈਸੇ ਵੀ ਦੱਖਣੀ ਭਾਰਤ ਦੇ ਵਿੱਚੋਂ ਉਹਨੂੰ ਕੁਝ ਵੀ ਮਿਲਣ ਵਾਲਾ ਨਹੀਂ ਹੈ। ਉੱਤਰੀ ਭਾਰਤ ਵਿੱਚ ਵੀ ਹਾਲਾਤ ਪਹਿਲਾਂ ਵਾਲੇ ਨਹੀਂ ਹੈ। ਸਾਰਿਆਂ ਥਾਵਾਂ ਤੋਂ ਉਹਨੂੰ ਸੈਟਬੈਕ ਲੱਗਣੀ ਆ। ਤੇ ਉਹ ਅੰਕੜਾ ਜਿਹੜਾ ਹੈ, ਜਿਹੜੇ ਓਪੀਨੀਅਨ ਪੋਲ ਆ ਰਹੇ ਨੇ, ਉਹਦੇ ਮੁਤਾਬਕ ਜਿਹੜਾ ਗੋਦੀ ਮੀਡੀਆ ਵੀ ਸੀ, ਉਹ 225 ਤੋਂ ਥੱਲੇ ਥੱਲੇ ਹੀ ਮਤਲਬ ਅੰਕੜਾ ਆਂਕ ਰਿਹਾ। ਸੋ ਸਾਡਾ ਜਿਹੜੀ ਕਮਿਊਨਿਸਟ ਪਾਰਟੀਆਂ ਦੀ ਭੂਮਿਕਾ ਰਹੀ, ਉਹ ਇਸ ਗੱਲ ਦੇ ਉੱਤੇ ਇੱਕ ਹੋਰ ਸਪਸ਼ਟ ਕਰਦੀ ਹੈ ਗੱਲ। ਜਿਹੜੀ ਦੇਸ਼ ਦੀ ਖਜ਼ਾਨਾ ਮੰਤਰੀ ਆ ਸੀਤਾਰਮਨ, ਇੱਕ ਦਿਨ ਟੈਲੀਵਿਜ਼ਨ ਚੈਨਲ 'ਤੇ ਬੈਠੇ ਸੀ, ਉੱਥੇ CPM ਦਾ ਵੀ ਇੱਕ ਕਾਮਰੇਡ ਬੈਠਾ ਸੀ, ਉਹ ਬੋਲਦਿਆਂ ਕਹਿ ਰਹੀ ਆ ਵੀ ਇਹਨਾਂ ਨਾਲ ਤਾਂ ਸਾਡੀ ਲੜਾਈ ਨਹੀਂ, ਲੜਾਈ ਤਾਂ ਕਾਮਰੇਡ ਜੀ ਤੁਹਾਡੇ ਨਾਲ ਆ। ਅੰਤਮ ਤੌਰ 'ਤੇ ਲੜਾਈ ਹੈ ਜਿਹੜੀ ਉਹ ਮਤਲਬ ਕਮਿਊਨਿਸਟਾਂ ਨਾਲ ਆ ਵਿਚਾਰਾਂ ਦੇ ਤੌਰ 'ਤੇ, ਕਿਉਂਕਿ ਜਿਹੜਾ ਉਦਾਰੀਕਰਨ, ਸੰਸਾਰੀਕਰਨ ਦੀਆਂ, ਨਿੱਜੀਕਰਨ ਦੀਆਂ ਨੀਤੀਆਂ ਨੇ, ਉਹਦਾ ਅਸੀਂ ਡੇ ਫਸਟ ਤੋਂ ਵਿਰੋਧ ਕਰ ਰਹੇ ਹਾਂ ਤੇ ਅੱਜ ਵੀ ਵਿਰੋਧ ਕਰਦੇ ਹਾਂ। ਤੇ ਦੇਸ਼ ਦੇ ਅੰਦਰ ਇੱਕੋ ਇੱਕ ਸ਼ਕਤੀ ਆ ਜਿਹੜੀ ਵਿਚਾਰਾਂ ਦੇ ਤੌਰ 'ਤੇ, ਸਿਧਾਂਤ ਦੇ ਰੂਪ ਵਿੱਚ, ਨੀਤੀਆਂ ਦੇ ਸਵਾਲ ਦੇ ਉੱਤੇ ਜਿਹੜਾ ਵਿਰੋਧ ਕਰ ਰਹੀ ਆ। ਤੇ ਇਸ ਚੋਣ ਦੇ ਵਿੱਚ ਜਿਹੜੇ ਮੁੱਦਾ ਰਹਿਤ ਚੋਣ ਕਰਨਾ ਚਾਹੁੰਦੇ ਸੀ, ਤੇ ਅੱਜ ਮੋਦੀ ਨੂੰ ਗਰੰਟੀਆਂ ਦੇਣੀਆਂ ਪੈ ਰਹੀਆਂ ਬਹੁਤਿਆਂ ਸਵਾਲਾਂ ਦੇ ਉੱਤੇ ਸਮਾਜ ਦੇ ਅੰਦਰ।
ਹਾਂਜੀ, ਕੀ ਨਾਂ ਜੀ ਆਪਣਾ?
ਕਾਮਰੇਡ ਗੁਰਦਿਆਲ ਸਿੰਘ ਜੀ।
ਤੁਸੀਂ ਆਪਣੀ ਪਾਰਟੀ ਲਈ ਅੱਜ ਆਪਣਾ ਕਾਗਜ਼ ਜਮ੍ਹਾਂ ਕਰਾਉਣ ਜਾ ਰਹੇ ਜੀ, ਇਹਦੇ ਲਈ ਕੁਝ ਬੋਲੋਗੇ ਜੀ?
ਹਾਂਜੀ, ਅਤੇ ਮੈਂ ਬੇਨਤੀ ਕਰਦਾ ਕਿ ਪਾਰਲੀਮੈਂਟ ਹਲਕਾ ਖਡੂਰ ਸਾਹਿਬ ਤੋਂ ਜਿਹੜੇ ਸੂਝਵਾਨ ਵੋਟਰ ਆ, ਮੈਨੂੰ ਵੋਟਾਂ ਪਾ ਕੇ ਕਾਮਯਾਬ ਕਰਨਗੇ। ਮੈਂ ਉਹਨਾਂ ਦੀ ਆਵਾਜ਼ ਬਣ ਕੇ ਪਾਰਲੀਮੈਂਟ ਵਿੱਚ ਗੂੰਜਾਂਗਾ, ਕਿਉਂਕਿ ਮੋਦੀ ਨੇ ਪਿਛਲੇ 10 ਸਾਲਾਂ ਦੇ ਵਿੱਚ ਬੇਰੁਜ਼ਗਾਰੀ, ਮਹਿੰਗਾਈ ਅਤੇ ਗੁੰਡਾਗਰਦੀ ਜਿਹੜੀ ਆ ਉਹ ਹੱਦਾਂ ਬੰਨੇ ਪਾਰ ਕੀਤੀ ਆ। ਸੋ ਇਸ ਦਾ ਡਟਵਾਂ ਵਿਰੋਧ ਕਰਨ ਲਈ ਪੂਰੇ ਹਿੰਦੁਸਤਾਨ ਦੇ ਵਿੱਚ ਕਮਿਊਨਿਸਟ ਪਾਰਟੀਆਂ ਉਹਦੇ ਖਿਲਾਫ ਜਿਹੜੀਆਂ ਲਗਾਤਾਰ ਲੜ ਲੜ ਰਹੀਆਂ, ਕਿਉਂਕਿ ਉਹ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਦੇ ਵਿੱਚ ਲੱਗਾ ਹੋਇਆ। ਉਹ ਨਾ ਕਿਸਾਨਾਂ ਦਾ, ਨਾ ਮਜ਼ਦੂਰਾਂ ਦਾ, ਨਾ ਮੁਲਾਜ਼ਮਾਂ ਦੇ ਹੱਕਾਂ ਦੀ ਗੱਲ ਕਰਦਾ। ਮੈਂ ਪਾਰਲੀਮੈਂਟ ਦੇ ਵਿੱਚ ਜਾ ਕੇ ਇਹਨਾਂ ਵਰਗਾਂ ਦੀ ਜਿਹੜੀ ਆ ਜ਼ੋਰਦਾਰ ਢੰਗ ਨਾਲ ਆਵਾਜ਼ ਉਠਾਵਾਂਗਾ, ਕਿਉਂਕਿ ਬੇਰੁਜ਼ਗਾਰੀ ਜਿਹੜੀ ਆ ਉਹ ਹੱਦਾਂ ਬੰਨੇ ਪਾਰ ਕਰ ਗਈ ਆ। ਜਦੋਂ ਇਲੈਕਸ਼ਨ ਦਾ ਦੌਰ ਆਉਂਦਾ, ਵੱਖ ਵੱਖ ਪਾਰਟੀਆਂ ਜਿਹੜੀਆਂ ਸਾਨੂੰ ਝੂਠੇ ਵਾਅਦੇ ਕਰਕੇ, ਲਾਰੇ ਲਾ ਕੇ, ਵੋਟਾਂ ਬਟੋਰ ਕੇ ਫਿਰ ਜਿਹੜਾ ਵਾ ਉਹ ਠੰਡੇ ਬਸਤੇ 'ਚ ਜਾ ਜਿਹੜੇ ਆਪਣੇ ਏਜੰਡੇ ਪਾ ਦਿੰਦੀਆਂ। ਬੇਰੁਜ਼ਗਾਰੀ ਦੀ ਸਮੱਸਿਆ ਉਹ ਬਹੁਤ ਜਿਹੜੀ ਘਰ ਕਰ ਗਈ ਆ। ਅਸੀਂ ਚਾਹੁੰਦੇ ਹਾਂ ਕਿ 18 ਸਾਲ ਦੇ ਹਰ ਮੁੰਡੇ ਕੁੜੀ ਨੂੰ ਕੰਮ ਦਿੱਤਾ ਜਾਵੇ ਅਤੇ ਕਿਉਂਕਿ ਵਿੱਦਿਆ ਜਿਹੜੀ ਆ ਉਹ ਲਾਜ਼ਮੀ ਅਤੇ ਇੱਕਸਾਰ ਸਿਲੇਬਸ ਦਿੱਤੀ ਜਾਵੇ, ਤਾਂ ਕਿ ਜਿਹੜੀ ਅਮੀਰੀ ਗਰੀਬੀ ਦਾ ਪਾੜਾ ਉਹਦੇ ਤਹਿਤ ਜਿਹੜੀ ਪੜ੍ਹਾਈ ਆ ਉਹ ਜੇਕਰ ਇੱਕਸਾਰ ਸਿਲੇਬਸ ਹੋਏਗਾ, ਫਿਰ ਸਾਡੇ ਬੱਚੇ ਵੀ ਪੜ੍ਹ ਲਿਖ ਕੇ ਉਹ ਇੰਜੀਨੀਅਰ ਬਣ ਸਕਣਗੇ, ਡਾਕਟਰ ਬਣ ਸਕਣਗੇ। ਸੋ ਇਹਨਾਂ ਸਾਰੇ ਮਸਲਿਆਂ ਲਈ ਜ਼ੋਰਦਾਰ ਢੰਗ ਨਾਲ ਪਾਰਲੀਮੈਂਟ ਵਿੱਚ ਆਵਾਜ਼ ਉਠਾਵਾਂਗਾ। ਧੰਨਵਾਦ।
ਹਾਂਜੀ ਸਰ, ਅੱਜ ਦੀ ਇਹ ਮੀਟਿੰਗ ਆਪਣੀ, ਉਹਦੇ ਬਾਰੇ ਕੀ ਬੋਲਣਾ ਚਾਹੋਗੇ ਸਰ?
ਖਡੂਰ ਸਾਹਿਬ ਹਲਕਾ ਪਾਰਲੀਮੈਂਟ ਤੋਂ ਅਸੀਂ ਅੱਜ ਪੇਪਰ ਫਾਈਲ ਕਰ ਰਹੇ ਹਾਂ। ਕਾਮਰੇਡ ਗੁਰਦਿਆਲ ਸਿੰਘ ਸਾਡਾ ਕੈਂਡੀਡੇਟ ਹੈ। CPI ਤੇ CPM Punjab 'ਚ ਦੋਨੇ ਪਾਰਟੀਆਂ ਮਿਲ ਕੇ ਅਸੀਂ 4 ਸੀਟਾਂ ਲੜ ਰਹੇ ਹਾਂ। ਜਲੰਧਰ ਤੋਂ CPM ਦੇ ਕੈਂਡੀਡੇਟ, ਖਡੂਰ ਸਾਹਿਬ ਤੋਂ CPI, Jalandhar Faridkot ਤੋਂ CPI ਔਰ ਤੀਜਾ ਆਪਣਾ ਅੰਮ੍ਰਿਤਸਰ ਤੋਂ CPI, 4 ਸੀਟਾਂ ਲੜ ਰਹੇ ਹਾਂ।
ਅੰਮ੍ਰਿਤਸਰ।
ਔਰ ਲੜਨ ਦਾ ਮਕਸਦ ਇਹ ਹੈ ਵੀ ਲੋਕਾਂ ਜਾਈਏ ਅਸੀਂ, ਲੋਕਾਂ ਦੀਆਂ ਕਮਿਊਨਿਸਟ ਪਾਰਟੀਆਂ ਲੋਕਾਂ ਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਜ਼ਦੂਰਾਂ, ਕਿਸਾਨਾਂ ਦੇ, ਦੁਕਾਨਦਾਰਾਂ ਦੇ, ਆਮ ਲੋਕਾਂ ਦੇ ਅਸੀਂ ਸੰਘਰਸ਼ ਵਿੱਚ ਰਹਿੰਦੇ ਹਾਂ। ਉਹਨਾਂ ਦੀਆਂ ਮੰਗਾਂ ਦੇ ਵਾਸਤੇ ਅਸੀਂ ਲੜਦੇ ਹਾਂ, ਅੰਦੋਲਨ ਵੀ ਲੜਦੇ ਹਾਂ ਔਰ ਸਟਰਗਲ ਵੀ ਕਰਦੇ ਹਾਂ, ਹੜਤਾਲਾਂ ਵੀ ਕਰਦੇ ਹਾਂ ਉਹਨਾਂ ਦੀ ਹੱਕਾਂ ਦੀ ਖਾਤਰ। ਔਰ ਪੰਜਾਬ ਦੇ ਵਿੱਚ ਜਿਹੜਾ ਅਸੀਂ ਆਲ india ਪੱਧਰ 'ਤੇ ਇੱਕ india ਅਲਾਇੰਸ ਦੇ ਨਾਂ 'ਤੇ ਜਿਹੜੇ ਅਸੀਂ ਸਾਰੇ ਹਿੰਦੁਸਤਾਨ ਦੀਆਂ 28 ਪਾਰਟੀਆਂ ਇਕੱਠੀਆਂ ਹੋਈਆਂ ਸੀ, CPI CPM ਦੇ ਵਿੱਚ ਮੁੱਖ ਰੋਲ ਅਦਾ ਕੀਤਾ। ਮੋਦੀ ਨੂੰ ਹਰਾਉਣ ਦੇ ਵਾਸਤੇ ਸਾਨੂੰ ਇਕੱਠਿਆਂ ਹੋਣਾ ਚਾਹੀਦਾ ਹੈ। ਪੰਜਾਬ ਦੇ ਵਿੱਚ ਅਨਫੋਰਚੂਨੇਟਲੀ ਕੋਈ ਇਸ ਤਰ੍ਹਾਂ ਦਾ india ਅਲਾਇੰਸ ਹੈ ਨਹੀਂ, ਅੱਡੋ ਅੱਡੀ ਪਾਰਟੀਆਂ ਆਪੋ ਆਪਣੀਆਂ ਲੜ ਰਹੀਆਂ। ਪੰਜਾਬ 'ਚ ਅਸੀਂ ਕਮਿਊਨਿਸਟ ਪਾਰਟੀਆਂ ਵਾਲੇ ਲੋਕਾਂ 'ਚ ਜਾ ਕੇ ਦੱਸ ਰਹੇ ਹਾਂ ਵੀ ਇਹ ਜਿਹੜੀਆਂ ਪਾਰਟੀਆਂ, ਬੁਨਿਆਦੀ ਪਾਰਟੀਆਂ ਜਿਹੜੀਆਂ ਆਪਣੇ ਆਪ ਨੂੰ ਸਮਝਦੀਆਂ ਪੰਜਾਬ ਦੀਆਂ, ਕਾਂਗਰਸ ਪਾਰਟੀ, ਅਕਾਲੀ ਪਾਰਟੀ, ਭਾਜਪਾ ਜਾਂ ਨਵੀਂ ਬਣੀ ਆਮ ਆਦਮੀ ਪਾਰਟੀ, ਇਹਨਾਂ ਪਾਰਟੀਆਂ ਨੂੰ ਤੁਸੀਂ ਸਾਰਿਆਂ ਨੇ ਦੇਖਿਆ ਬਾਰ-ਬਾਰ ਇਹ ਰੈਪੀਟੀਸ਼ਨ ਕਰਦੀਆਂ। ਲੋਕ ਗਲਤੀਆਂ ਕਰਦੇ ਅਤੇ ਮੁੜ ਮੁੜ ਕੇ ਫਿਰ ਇਹਨਾਂ ਦੇ ਡੰਡੇ ਵੀ ਖਾਂਦੇ ਆ, ਇਹਨਾਂ ਦਾ ਤਸ਼ੱਦਦ ਵੀ ਕਰਾਉਂਦੇ ਆ ਔਰ ਮਿਲਦਾ ਵੀ ਕੱਖ ਨਹੀਂ। ਅਸੀਂ ਲੋਕਾਂ ਜਾ ਰਹੇ ਹਾਂ ਕਿ ਤੁਹਾਡੇ ਅਸਲੀ ਨੁਮਾਇੰਦੇ ਤਾਂ ਅਸੀਂ ਜਿਹੜੇ ਅੰਗ ਸੰਗ ਖੜ੍ਹਦੇ ਤੁਹਾਡੇ ਹਮੇਸ਼ਾ CPI CPM ਦੇ ਕੈਂਡੀਡੇਟ ਉਹਨਾਂ ਨੂੰ ਜਿਤਾਓ।
ਤਰਨਤਾਰਨ ਤੋਂ ਅਮਨਦੀਪ ਸੰਨੀ ਦੀ ਦੇਸ਼ ਸੇਵਕ ਦੇ ਲਈ ਰਿਪੋਰਟ।